ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਤੁਹਾਡਾ ਸਾਰਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Fat to Fit ਦੇ ਵਿੱਚ ਜੀ। ਸੋ ਦੋਸਤੋ, ਸਾਡਾ ਜਿਹੜੀ ਫੈਟ ਲੂਜ਼ ਸੀਰੀਜ਼ ਆਪਾਂ ਸ਼ੁਰੂ ਕੀਤੀ ਆ, ਉਹਦਾ ਅੱਜ ਆਪਣਾ ਹੈਗਾ ਵਰਕਆਊਟ ਦਾ ਪਹਿਲਾ ਦਿਨ ਆ ਜੀ। ਵਰਕਆਊਟ ਪਹਿਲੇ ਦਿਨ ਦੇ ਵਿੱਚ ਦੇਖੋ ਆਪਾਂ ਕੀ ਕਰਨਾ, ਜਿਹੜੇ ਬਿਗਨਰ ਨੇ, ਬਿਲਕੁਲ ਬਿਗਨਰ ਨੇ ਹਨਾ, ਜਿਨ੍ਹਾਂ ਨੇ ਸਟਾਰਟਿੰਗ ਕਰਨੀ ਆ, ਚਾਹੇ ਉਹ ਲੇਡੀਜ਼ ਆ ਜਾਂ ਫਿਰ ਜੈਂਟਸ ਆ ਨਾ, ਤੇ ਉਹਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਕੀ ਕਰਨਾ ਵਾ? ਦੇਖੋ, ਸਭ ਤੋਂ ਪਹਿਲਾਂ ਆਪਾਂ ਹੈਗਾ ਅੱਜ ਜਿਹੜਾ ਸਾਡਾ ਜਿਹੜਾ ਵਰਕਆਊਟ ਦਾ ਸ਼ਡਿਊਲ ਆ, ਪਹਿਲਾਂ ਆਪਾਂ ਸਟ੍ਰੈਚਿੰਗ ਕਰਾਂਗੇ। ਸਟ੍ਰੈਚਿੰਗ ਕਰਕੇ ਫਿਰ ਆਪਾਂ ਚਾਲੀ ਤੋਂ ਪੰਤਾਲੀ ਮਿੰਟ ਆਪਾਂ ਘੱਟੋ ਘੱਟ ਸਲੋ ਸਲੋ ਰਨਿੰਗ ਕਰਾਂਗੇ। ਚਾਲੀ ਤੋਂ ਪੰਤਾਲੀ ਮਿੰਟ ਸਲੋ ਸਲੋ ਰਨਿੰਗ ਕਰਨੀ ਆ, ਜਾਂ ਫਿਰ ਤੁਸੀਂ ਵੋਕ ਕਰ ਸਕਦੇ ਹੋ ਚਾਲੀ ਤੋਂ ਪੰਤਾਲੀ ਮਿੰਟ। ਤੇ ਉਸ ਤੋਂ ਬਾਅਦ ਤੁਸੀਂ ਐਕਸਰਸਾਈਜ਼ਾਂ ਕਰਨੀਆਂ। ਐਕਸਰਸਾਈਜ਼ ਕਿਹੜੀਆਂ ਕਰਨੀਆਂ ਨੇ, ਉਹ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਵਾਂ ਵੀ ਆਪਾਂ ਜਿਹੜੀ ਸਟ੍ਰੈਚਿੰਗ ਆ, ਸਟ੍ਰੈਚਿੰਗ ਕਰਨੀ ਆਪਣੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਆਪਾਂ ਜੇ ਸਟ੍ਰੈਚਿੰਗ ਨਾ ਕਰਾਂਗੇ, ਆਪਾਂ ਸਿੱਧੀ ਰਨਿੰਗ ਕਰਨ ਲੱਗ ਜਾਈਏ ਜਾਂ ਫਿਰ ਵੋਕ ਕਰਨ ਲੱਗ ਜਾਈਏ, ਉਹਦੇ ਨਾਲ ਕੀ ਹੈ ਵੀ ਜਿਹੜਾ ਸਾਡਾ ਮਸਲ ਆ ਨਾ, ਮਸਲ ਚੜ੍ਹ ਜਾਂਦਾ ਹੁੰਦਾ ਵਾ, ਇੰਜਰੀ ਹੋਣ ਦੇ ਚਾਂਸ ਬਹੁਤ ਜ਼ਿਆਦਾ ਨੇ। ਸੋ ਇਸ ਕਰਕੇ ਸਾਨੂੰ ਸਟ੍ਰੈਚਿੰਗ ਆ ਜਿਹੜੀ ਉਹ ਕਰਨੀ ਚਾਹੀਦੀ ਹੈ ਜੀ। ਸੋ ਆਓ ਜੀ, ਆਪਾਂ ਪਹਿਲਾਂ ਸਟ੍ਰੈਚਿੰਗ ਸ਼ੁਰੂ ਕਰਦੇ ਹਾਂ ਜੀ। ਆਪਾਂ ਘੁੰਮੀ ਜਾ ਇੱਧਰ ਉੱਧਰ ਨੂੰ। ਇੱਥੇ ਖੜੀ।
ਲਓ ਜੀ, ਆਪਾਂ ਹੁਣ ਜਿਹੜੀ ਆਪਣੀ ਸਟ੍ਰੈਚਿੰਗ ਹੈ ਜੀ ਆਪਾਂ ਕੰਪਲੀਟ ਕਰ ਲਈ ਆਪਣੀ। ਇਹ ਚਾਹੇ ਤੁਸੀਂ ਆਪਣਾ ਘਰ ਦੇ ਵਿੱਚ ਤੁਸੀਂ ਵਰਕਆਊਟ ਕਰਦੇ ਹੋ, ਤੁਸੀਂ ਕੋਈ ਵੀ ਵਰਕਆਊਟ ਕਰਨਾ ਨਾ, ਉਹਦੇ ਲਈ ਸਟ੍ਰੈਚਿੰਗ ਕਰਨੀ ਬਹੁਤ ਜ਼ਰੂਰੀ ਆ ਤੇ ਉਸ ਤੋਂ ਬਾਅਦ ਇਹਨੂੰ ਕੂਲ ਡਾਊਨ ਵੀ ਆਪਾਂ ਕਰਨਾ ਬਹੁਤ ਜ਼ਰੂਰੀ ਆ। ਇਹ ਦੋ ਚੀਜ਼ਾਂ ਨੇ ਜਿਹੜੀ ਆਪਾਂ ਵਰਕਆਊਟ ਤੋਂ ਆਪਾਂ ਪਹਿਲਾਂ ਵੀ ਤੇ ਕਰਨੀ ਆ ਤੇ ਬਾਅਦ ਚੋਂ ਵੀ ਕਰਨੀ ਆ ਜੀ। ਹੁਣ ਆਪਾਂ ਜਿਹੜੀ ਆਪਾਂ ਪੰਤਾਲੀ ਮਿੰਟ ਆਪਾਂ ਰਨਿੰਗ ਕਰਾਂਗੇ। ਪੰਤਾਲੀ ਮਿੰਟ ਰਨਿੰਗ ਤੁਸੀਂ ਅਗਰ ਜਿੰਮ ਦੇ ਵਿੱਚ ਹੋ ਤਾਂ ਤੁਸੀਂ ਜਿੰਮ ਦੇ ਵਿੱਚ ਟ੍ਰੈਡਮਿਲ ਤੇ ਕਰ ਸਕਦੇ ਹੋ, ਕ੍ਰੋਸਫਿਟ ਤੇ ਕਰ ਸਕਦੇ ਹੋ, ਜਾਂ ਫਿਰ ਤੁਸੀਂ ਗਰਾਊਂਡ ਦੇ ਵਿੱਚ ਵੀ ਨਾ ਤੁਸੀਂ ਕੱਚੇ ਤੇ ਜਾਂ ਫਿਰ ਪੱਕੇ ਤੇ, ਕੋਈ ਚੱਕਰ ਨਹੀਂ ਹੈਗਾ, ਤੁਸੀਂ ਪੱਕੇ ਤੇ ਵੀ ਤੁਸੀਂ ਭੱਜ ਸਕਦੇ ਹੋ। ਚਾਲੀ ਤੋਂ ਪੰਤਾਲੀ ਮਿੰਟ ਰਨਿੰਗ ਲਾਉਣੀ ਹੀ ਲਾਉਣੀ ਆ, ਜਾਂ ਫਿਰ ਤੁਸੀਂ ਵੋਕ ਕਰ ਸਕਦੇ ਹੋ ਚਾਲੀ ਤੋਂ ਪੰਤਾਲੀ, ਤੇ ਉਸ ਤੋਂ ਵੋਕ ਕਰਨ ਤੋਂ ਬਾਅਦ, ਰਨਿੰਗ ਕਰਨ ਤੋਂ ਬਾਅਦ ਫਿਰ ਆਪਾਂ ਐਕਸਰਸਾਈਜ਼ਾਂ ਕਰਨੀਆਂ ਨੇ। ਕਿਹੜੀ ਐਕਸਰਸਾਈਜ਼ਾਂ ਨੇ ਉਹ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗਾ। ਹੁਣ ਆਪਾਂ ਰਨਿੰਗ ਆ ਜਿਹੜੀ ਆਪਣੀ ਆਪਾਂ ਸ਼ੁਰੂ ਕਰਦੇ ਹਾਂ ਜੀ। ਅੱਜ ਜੀ ਹਾਂਜੀ, ਹੁਣ ਆਪਾਂ ਪੰਤਾਲੀ ਮੀਟਰ ਰਨਿੰਗ ਕਰਨ ਤੋਂ ਬਾਅਦ ਜਾਂ ਫਿਰ ਵੋਕ ਕਰਨ ਤੋਂ ਬਾਅਦ ਆਪਾਂ ਨੇ ਐਕਸਰਸਾਈਜ਼ ਕਰਨੀਆਂ ਨੇ। ਆਪਾਂ ਕਰਾਂਗੇ ਦਸ ਤੋਂ ਪੰਦਰਾਂ ਐਕਸਰਸਾਈਜ਼ਾਂ ਨੇ ਜਿਹੜੀ ਆਪਾਂ ਜੰਪਿੰਗ ਵਾਲੀਆਂ ਕਰਾਂਗੇ, ਦਸ ਤੋਂ ਪੰਦਰਾਂ ਐਕਸਰਸਾਈਜ਼ਾਂ ਨੇ ਜਿਹੜੀ ਆਪਾਂ ਖੜ੍ਹ ਕੇ ਕਰਾਂਗੇ। ਆਪਾਂ ਇਹ ਐਕਸਰਸਾਈਜ਼ਾਂ ਨੇ ਨਾ ਤੁਸੀਂ ਮਤਲਬ ਜਿਹੜੀ ਰੈਪੂਟੇਸ਼ਨ ਇੱਕ ਐਕਸਰਸਾਈਜ਼ ਦੇ ਉਹ ਪੰਦਰਾਂ ਤੋਂ ਵੀਹ ਲਾਉਣੇ, ਵੀਹ ਐਕਸ ਰੈਪੂਟੇਸ਼ਨ ਲਾਉਣੇ ਇੱਕ ਐਕਸਰਸਾਈਜ਼ ਦੇ। ਤੇ ਇਸੇ ਤਰ੍ਹਾਂ ਤੁਸੀਂ ਮਤਲਬ ਵੀ ਹਰ ਇੱਕ ਐਕਸਰਸਾਈਜ਼ ਦੇ ਪੰਦਰਾਂ ਤੋਂ ਵੀਹ ਰੈਪੂਟੇਸ਼ਨ ਲਾਉਂਗੇ ਤੇ ਇਹਦੇ ਤੁਸੀਂ ਤਿੰਨ ਸੈੱਟ ਲਾਉਣੇ ਆ। ਚਾਹੇ ਤੁਸੀਂ ਕਿਤੇ ਵੀ ਜਾਂ ਘਰੇ ਤੁਸੀਂ ਵਰਕਆਊਟ ਕਰਦੇ ਪਏ ਹੋ, ਜਾਂ ਫਿਰ ਤੁਸੀਂ ਪਾਰਕ ਦੇ ਵਿੱਚ, ਜਾਂ ਫਿਰ ਤੁਸੀਂ ਜਿੰਮ ਦੇ ਵਿੱਚ। ਅਗਰ ਤੁਸੀਂ ਬਿਗਨਰ ਹੋ, ਜਿਹੜੇ ਨਵੇਂ ਆ ਉਹਨਾਂ ਵਾਸਤੇ ਆ ਜੀ, ਜਾਂ ਫਿਰ ਉਹ ਲੇਡੀਜ਼ ਆ ਜਾਂ ਫਿਰ ਉਹ ਜੈਂਟਸ ਆ, ਕੋਈ ਵੀ ਇਹ ਵਰਕਆਊਟ ਕਰੋ ਕਰ ਸਕਦਾ ਵਾ। ਇਹਦੇ ਵਿੱਚ ਦੇਖੋ ਜੰਪਿੰਗ ਵਾਲੀ ਆਪਾਂ ਸਟਾਰਟ ਕਰਾਂਗੇ ਐਕਸਰਸਾਈਜ਼। ਦੇਖਿਓ ਜਿਹੜੀ ਐਕਸਰਸਾਈਜ਼ ਮੈਂ ਕਰਾਂਗਾ ਤੁਸੀਂ ਉਹੀ ਸੇਮ ਕਰਨੀ ਹੈ ਜੀ। ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਇੱਕ ਆਊਗੀ ਹੁਣ ਅਗਲੀ, ਇੱਕ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ। ਹੁਣ ਅਗਲੀ ਉਧਰ ਹੀ ਫਾਰਵਰਡ ਹੀ ਹੈ ਮੇਰੇ।
ਇਹ ਐਕਸਰਸਾਈਜ਼ ਦੇ ਨਾ ਜੀ ਆਪਾਂ ਅੱਜ ਇੱਕ ਐਕਸਰਸਾਈਜ਼ ਆ ਜਿਹੜੀ ਉਹਦੇ ਪੰਦਰਾਂ ਤੋਂ ਵੀਹ ਰੈਪੀਟੀਸ਼ਨ ਹੋਣਗੇ। ਤੁਸੀਂ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਤੋਂ ਲੈ ਕੇ ਵੀਹ, ਪੰਦਰਾਂ ਤੋਂ ਵੀਹ ਐਕਸਰਸਾਈਜ਼ ਅਗਰ ਤੁਸੀਂ ਕਰਨੀਆਂ ਨੇ। ਉਹ ਹੋ ਗਈ ਆਪਣੀ ਜੰਪਿੰਗ ਵਾਲੀਆਂ ਹੋ ਗਈਆਂ। ਹੁਣ ਆਪਾਂ ਕਰਾਂਗੇ ਖੜ੍ਹ ਕੇ ਵਾਲੀਆਂ, ਸਟੈਂਡਿੰਗ ਸਟੈਂਡਿੰਗ ਐਕਸਰਸਾਈਜ਼ ਕਰਾਂਗੇ। ਦੇਖੋ, ਜੇ ਐਕਸਰਸਾਈਜ਼ ਜੇ ਤੁਸੀਂ ਥੱਲੋਂ ਪੈਰਾਂ ਤੋਂ ਸ਼ੁਰੂ ਕਰੋਗੇ ਤਾਂ ਅੱਪਰ ਬੋਡੀ ਤੇ ਖਤਮ ਹੋਣਗੀਆਂ, ਜੇ ਅੱਪਰ ਬੋਡੀ ਤੋਂ ਸ਼ੁਰੂ ਕਰੋਗੇ ਤਾਂ ਥੱਲੇ ਖਤਮ ਹੋਣਗੀਆਂ। ਆਪਾਂ ਕਰਾਂਗੇ ਅੱਪਰ ਬੋਡੀ ਤੋਂ। ਸਭ ਤੋਂ ਪਹਿਲਾਂ ਆਪਾਂ ਨੈਕ ਦੀ ਕਰਾਂਗੇ। ਨੈਕ ਦੀ ਤੁਸੀਂ ਕਰ ਸਕਦੇ ਹੋ, ਹਨਾ? ਪਹਿਲਾਂ ਤੁਸੀਂ ਜਿੱਧਰ ਨੂੰ ਮਰਜ਼ੀ ਤੁਸੀਂ ਕਰ ਸਕਦੇ ਹੋ, ਆਰਾਮ ਨਾਲ ਕਰਨੀ, ਝਟਕਾ ਨਹੀਂ ਦੇਣਾ ਹੈਗਾ। ਉਸ ਤੋਂ ਬਾਅਦ ਤੁਸੀਂ ਆਹ ਕਰ ਸਕਦੇ ਹੋ ਇੱਦਾਂ ਨੈਕ ਦੀ। ਇਹ ਵੀ ਆਪਾਂ ਪੰਦਰਾਂ ਤੋਂ ਵੀਹ ਐਕਸਰਸਾਈਜ਼ ਕਰਾਂਗੇ। ਆਪਾਂ ਹਰ ਇੱਕ ਐਕਸਰਸਾਈਜ਼ ਦੇ ਆਪਣੇ ਦਸ ਤੋਂ ਪੰਦਰਾਂ ਰੈਪੀਟੀਸ਼ਨ ਹੋਣਗੇ। ਮੈਂ ਘੱਟ ਲਾ ਰਿਹਾ ਵਾਂ ਸਿਰਫ ਤੁਹਾਨੂੰ ਦੱਸਣ ਵਾਸਤੇ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਏਗੀ ਜੀ। ਫਿਰ ਤੁਸੀਂ ਪੂਰਾ ਸਰਕਲ ਦੇ ਸਕਦੇ ਹੋ, ਫੁੱਲ ਸਰਕਲ ਦੇ ਸਕਦੇ ਹੋ ਪਿੱਛੇ। ਜਿੰਨਾ ਮੇਰੇ ਭੈਣ ਭਰਾਵਾਂ ਦੇ ਸਰਵਾਈਕਲ ਹੋਈ ਹੋਈ ਹੈ ਨਾ, ਉਹਨਾਂ ਦੇ ਪ੍ਰੋਬਲਮ ਆ, ਇਹ ਜਿਹੜੀ ਸਰਵਾਈਕਲ ਦੀ ਪ੍ਰੋਬਲਮ ਉਹਨਾਂ ਦੀ ਠੀਕ ਹੋ ਜਾਏਗੀ। ਤੁਸੀਂ ਇਹ ਗੱਲ ਹੁਣ ਆਪਾਂ ਕਰਾਂਗੇ ਆਪਾਂ ਸ਼ੋਲਡਰ ਦੀ। ਇਹ ਕਰ ਸਕਦੇ ਹੋ ਤੁਸੀਂ, ਖੜੇ ਖੜੇ ਹੀ ਕਰਨੀਆਂ ਨੇ। ਜਾਂ ਜੰਪਿੰਗ ਤੋਂ ਪਹਿਲਾਂ ਤੁਸੀਂ ਆਹ ਸਟਾਰਟ ਦੇ ਵਿੱਚ ਕਰ ਲਓ, ਜੰਪਿੰਗ ਵਾਲੀ ਐਂਡ ਦੇ ਵਿੱਚ ਕਰ ਲਓ। ਉਸ ਤੋਂ ਬਾਅਦ ਤੁਸੀਂ ਆਹ ਕਰੋਗੇ। ਸਤਿ ਸ਼੍ਰੀ ਅਕਾਲ ਭਾਜੀ। ਆਹ ਐਕਸਰਸਾਈਜ਼ ਕਰੋਗੇ ਤੁਸੀਂ, ਉਸ ਤੋਂ ਬਾਅਦ ਤੁਸੀਂ ਇਹਨੂੰ ਇੱਕ, ਦੋ, ਤਿੰਨ, ਚਾਰ, ਦਸ। ਹੁਣ ਇਹ ਚੇਂਜ ਚੇਂਜ ਚੇਂਜ।
ਚੇਂਜ। ਪਹਿਲਾਂ ਜਿਹੜਾ ਸਰਕਲ ਆਪਾਂ back to side to side ਦੇਵਾਂਗੇ, ਬੈਕ ਹਾਫ, ਫਿਰ ਫੋਰਵਰਡ, ਬੈਕ ਟੂ ਬੈਕ, ਇਹ ਵੀ ਹਾਫ, ਫਿਰ ਫੁੱਲ ਸਰਕਲ ਦੇਵਾਂਗੇ ਆਪਾਂ ਇਹਨੂੰ। ਜਿਹੜੇ ਤੁਹਾਡੇ ਹੱਥ ਆ ਉਹ ਪਿੱਛੇ ਟੱਚ ਹੋਣੇ ਚਾਹੀਦੇ ਇੱਦਾਂ ਬੈਕਗ੍ਰਾਉਂਡ ਦੇ ਉੱਤੇ ਇੱਦਾਂ। ਆਹ ਲਾਸਟ ਦੇ ਵਿੱਚ ਦੇਖੋ, ਆਹ ਹੱਥ ਜਿਹੜੇ ਤੁਹਾਡੇ ਇਹ ਟੱਚ ਹੋਣੇ ਚਾਹੀਦੇ ਪਿੱਛੇ ਇੱਦਾਂ। ਫਿਰ ਸਰਕਲ ਤੁਸੀਂ ਚੇਂਜ ਕਰ ਦੋਗੇ। ਹੱਥ ਛੱਡਣੇ ਨਹੀਂ ਹੈਗੇ, ਅੱਗੇ ਵੀ ਨਹੀਂ ਰੱਖਣੇ ਹੈਗੇ ਇੱਦਾਂ, ਆਹ ਬੈਕ ਹੋਣੇ ਚਾਹੀਦੇ ਹੱਥ ਤੁਹਾਡੇ, ਠੀਕ ਹੈ ਜੀ। ਇਹ ਸਰਕਲ ਹੋ ਗਿਆ। ਇਸ ਤੋਂ ਬਾਅਦ ਹੁਣ ਆਪਾਂ ਲਾਵਾਂਗੇ ਲੈਗ ਦੀ ਜਿਹੜੀ ਆਪਣੀ, ਇਹ ਲਾਵਾਂਗੇ ਆਪਾਂ ਲੈਗ ਖੋਲ ਕੇ ਖੋਲ ਕੇ ਆਪਾਂ ਦੇਖ ਕੇ ਪਹਿਲਾਂ ਆਪਾਂ ਸਟ੍ਰੈਚ ਕਰ ਲੈਣਾ ਬੋਡੀ ਨੂੰ ਪੂਰਾ। ਇੱਕ, ਦੋ, ਇਹਦੀ ਦਸ ਤੋਂ ਪੰਦਰਾਂ ਰੈਪੀਟੀਸ਼ਨ ਲਾਵਾਂਗੇ। ਵਨ, ਥ੍ਰੀ, ਉਸ ਤੋਂ ਬਾਅਦ change, one, four, one, two, three, four, one, two, three, four, two, three, four, change, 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 change. ਉਸ ਤੋਂ ਬਾਅਦ ਤੁਸੀਂ ਹੌਲੀ ਹੌਲੀ ਲਾ ਕੇ up, one, two, three, four, five, six, change, side change, change, side change, up, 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 up. ਉਸ ਤੋਂ ਬਾਅਦ ਤੁਸੀਂ ਆਪਣੀ ਗੁੱਟ ਦੀ ਕਰ ਸਕਦੇ ਹੋ, ਗੁੱਟ ਦੀ ਐਕਸਰਸਾਈਜ਼ ਕਰ ਸਕਦੇ ਹੋ। ਨਾਲ ਤੁਹਾਡੇ ਪੰਜਾ ਵੀ ਤੁਹਾਡਾ ਮੂਵ ਕਰਨਾ ਚਾਹੀਦਾ ਜੀ। ਉਹ ਤੋਂ ਬਾਅਦ ਸਾਈਡ ਚੇਂਜ ਕਰ ਲਾਂਗੇ। ਉਸ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਤੁਸੀਂ ਨੱਕ ਦੀ ਕਰ ਸਕਦੇ ਹੋ, ਸਟ੍ਰੈਚ ਕਰਨਾ ਇਹਨੂੰ। ਆਹ ਇਹ ਜਿਹੜੀ ਐਕਸਰਸਾਈਜ਼ ਮੈਂ ਤੁਹਾਨੂੰ ਦੱਸੀਆਂ ਨੇ ਜੀ, ਇਹ ਇਹ ਤੁਸੀਂ ਦਸ ਤੋਂ ਪੰਦਰਾਂ ਐਕਸਰਸਾਈਜ਼ ਤੁਸੀਂ ਕਰਨੀਆਂ ਨੇ। ਹਰ ਇੱਕ ਐਕਸਰਸਾਈਜ਼ ਦੇ ਤੁਸੀਂ ਪੰਦਰਾਂ ਤੋਂ ਵੀਹ ਰੈਪੀਟੀਸ਼ਨ ਲਾਉਣੇ ਆ। ਤੇ ਇਹਦੇ ਤੁਸੀਂ ਅਗਰ ਤੁਸੀਂ ਬਿਗਨਰ ਹੋ ਤਾਂ ਤੁਸੀਂ ਮੰਨ ਕੇ ਚੱਲੋ ਤੁਸੀਂ ਦੋ ਸੈੱਟ ਜਾਂ ਤਿੰਨ ਸੈੱਟ ਤੁਸੀਂ ਲਾਉਣੇ ਹੀ ਲਾਉਣੇ ਆ। ਜਿਵੇਂ ਹੁਣ ਆਹ ਇੱਕ ਮੈਂ ਇੱਕ ਲਗਾ ਲਿਆ, ਮੇਰਾ ਇੱਕ ਸੈੱਟ ਕੰਪਲੀਟ ਹੋ ਗਿਆ। ਇਸ ਤੋਂ ਬਾਅਦ ਦੂਜਾ ਵੀ ਲਗਾਉਂਗੇ ਤੇ ਤੀਜਾ ਵੀ ਲਗਾਉਂਗੇ। ਹੌਲੀ ਹੌਲੀ ਤੁਸੀਂ ਵਧਾ ਸਕਦੇ ਹੋ। ਸਟਾਰਟਿੰਗ ਦੇ ਵਿੱਚ ਦੋ ਤਾਂ ਲਾਉਣੀ ਲਾਉਣਾ। ਜਦੋਂ ਤੁਹਾਡਾ ਇੱਕ ਸੈੱਟ ਕੰਪਲੀਟ ਹੋ ਜਾਏਗਾ, ਉਸ ਤੋਂ ਬਾਅਦ ਤਿੰਨ ਤੋਂ ਤਿੰਨ ਮਿੰਟ ਦੀ ਰੈਸਟ ਦੇਣੀ ਆਪਾਂ। ਜੇ ਮੰਨ ਕੇ ਚੱਲੋ ਆਪਾਂ ਜੰਪਿੰਗ ਵਾਲੀ ਐਕਸਰਸਾਈਜ਼ ਵੀ ਕਰ ਲਈਆਂ, ਸਟੈਂਡਿੰਗ ਐਕਸਰਸਾਈਜ਼ ਵੀ ਕਰ ਲਈਆਂ, ਇਸ ਤੋਂ ਬਾਅਦ ਆਪਾਂ ਤਿੰਨ ਮਿੰਟ ਦੀ ਰੈਸਟ ਦੇਵਾਂਗੇ। ਤਿੰਨ ਮਿੰਟ ਦੀ ਰੈਸਟ ਤੋਂ ਬਾਅਦ ਫਿਰ ਆਪਾਂ ਜਿਹੜਾ ਅਗਲਾ ਆਪਣਾ ਵਰਕਆਊਟ ਆ, ਅਗਲੀ ਜਿਹੜਾ ਸੈੱਟ ਆਪਾਂ ਅਗਲਾ ਸੈੱਟ ਲਾਵਾਂਗੇ। ਉਸ ਤੋਂ ਬਾਅਦ ਜਦੋਂ ਤੁਹਾਡਾ ਸੈੱਟ ਸਾਰਾ ਕੰਪਲੀਟ ਹੋ ਜਾਏਗਾ, ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੱਸਿਆ ਸੀ ਤੁਸੀਂ ਸਟ੍ਰੈਚਿੰਗ ਕਰਨੀ ਆ, ਇਸੀ ਤਰ੍ਹਾਂ ਤੁਸੀਂ ਆਪਣਾ ਕੂਲ ਡਾਊਨ ਵੀ ਤੁਸੀਂ ਕਰਨਾ ਵਾ। ਜਿਹੜੇ ਮੇਰੇ ਭੈਣ ਭਰਾ ਬਿਗਨਰ ਨੇ, ਨਵੇਂ ਨੇ ਸ਼ੁਰੂ ਕੀਤੇ, ਆਪਣੇ ਘਰ ਦੇ ਵਿੱਚ ਵੀ ਕਰ ਸਕਦੇ ਨੇ ਉਹ, ਜਾਂ ਗਰਾਊਂਡ ਦੇ ਵਿੱਚ ਵੀ, ਜਿਮ ਦੇ ਵਿੱਚ ਵੀ, ਕਿਤੇ ਵੀ ਉਹ ਕਰ ਸਕਦੇ ਨੇ। ਇਹ ਐਕਸਰਸਾਈਜ਼ ਆ ਤੁਸੀਂ ਵਨ ਵੀਕ ਲਗਾਤਾਰ ਇੱਕ ਹਫਤਾ ਤੁਸੀਂ ਸਟਾਰਟਿੰਗ ਦੇ ਵਿੱਚ ਕਰਨੀ ਹੀ ਕਰਨੀ ਆ। ਤੁਸੀਂ ਆਪਣੀ ਬੋਡੀ ਦੇ ਵਿੱਚ ਇੰਪਰੂਵਮੈਂਟ ਦੇਖਿਓ। ਜਿਹੜੀ diet ਮੈਂ ਤੁਹਾਨੂੰ ਦੱਸੀ ਆ, ਤੁਸੀਂ ਉਹੀ ਫੋਲੋ ਕਰਨੀ ਆ। diet ਫੋਲੋ ਕਰਨ ਤੋਂ ਬਾਅਦ ਤੇ ਇਹ ਐਕਸਰਸਾਈਜ਼ ਆ ਤੁਸੀਂ ਵਨ ਵੀਕ ਰੈਗੂਲਰ ਕਰਨੀ ਆ, ਤੁਸੀਂ ਬੋਡੀ ਦੇ ਵਿੱਚ ਦੇਖੋ ਕਿੰਨੀ ਇੰਪਰੂਵਮੈਂਟ ਆਊਗੀ ਤੇ ਤੁਹਾਡਾ ਜਿਹੜਾ ਬੋਡੀ weight ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਊਗਾ ਤੇ ਤੁਹਾਡੇ ਅੰਦਰ ਫੁਰਤੀ ਦੇਖੋ ਕਿੰਨੀ ਹੋਈ, ਤੁਹਾਡਾ ਮਾਈਂਡ ਵੀ ਬਹੁਤ ਸ਼ਾਰਪ ਹੋ ਜਾਊਗਾ ਜੀ। ਸੋ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ, ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੇਖ ਸਕਦੇ ਹੋ ਅੱਜ ਵਰਕਆਊਟ ਤੋਂ ਬਾਅਦ ਜੀ ਜਿਹੜੀ ਮੇਰੀ ਬੋਡੀ ਦੀ ਕੰਡੀਸ਼ਨ ਆ, ਮੇਰੀ ਬੋਡੀ ਦੀ ਇਹ ਮੇਰੀ ਬੋਡੀ ਦੀ ਕੰਡੀਸ਼ਨ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਘੰਟਾ ਕੁ ਮੇਰੇ ਖਿਆਲ 'ਚ ਵਰਕ ਕੀਤਾ, ਘੰਟਾ ਸਵਾ ਘੰਟਾ, ਤੇ ਤੁਸੀਂ ਦੇਖ ਸਕਦੇ ਹੋ ਮੇਰੀ ਬੋਡੀ ਦੀ ਇਹ ਕੰਡੀਸ਼ਨ ਆ। ਤੁਸੀਂ ਦੇਖਿਓ ਆਪਾਂ ਨਾ ਨੱਬੇ ਦਿਨ ਦੇ ਬਾਅਦ, ਨੱਬੇ ਦਿਨ ਤੋਂ ਬਾਅਦ ਆਪਾਂ ਬੋਡੀ ਨੂੰ ਦੇਖਿਓ ਪ੍ਰੋਪਰਲੀ ਲੀਨ ਕਰਦਾ, ਜਿੰਨੀ ਵੀ ਫੈਟ ਆ ਨਾ ਆਪਾਂ ਸਾਰੀ ਆਪਾਂ ਇਹਦੇ ਚੋਂ ਝਾੜ ਦੇਣੀ ਆਪਾਂ।